ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਆਪਣੇ ਨਾਲ ਇੱਕ ਜਿਹੜੀ ਘਟਨਾ ਵਾਪਰੀ ਉਹਦੇ ਬਾਰੇ ਦੱਸਦੇ ਪਏ ਆ ਕਿ ਜਦੋਂ ਉਹਨਾਂ ਨੇ ਇੱਕ ਬਹੁਤ ਹੀ ਵੱਡੇ ਪ੍ਰੋਫੈਸਰ ਕੋਲੋਂ ਇੱਕ ਪ੍ਰਸ਼ਨ ਪੁੱਛਿਆ ਤੇ ਉਹ ਪ੍ਰੋਫੈਸਰ ਚੁੱਪ ਹੋ ਗਿਆ ਉਸ ਪ੍ਰਸ਼ਨ ਨੂੰ ਸੁਣ ਕੇ ਹੈਰਾਨ ਹੋ ਗਿਆ ਆਖਰ ਗਿਆਨੀ ਸੰਸਿ ਮਸਕੀਨ ਰਾਨੇ ਐਸਾ ਕਿਹੜਾ ਪ੍ਰਸ਼ਨ ਪੁੱਛ ਲਿਆ ਸੀ ਉਸ ਪ੍ਰੋਫੈਸਰ ਨੂੰ ਇਹ ਆਪਾਂ ਚੱਲ ਕੇ ਦੇਖਨੇ ਆਈ ਦੀ ਕਥਾ ਦੇ ਵਿੱਚ ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਕਥਾ ਫੇਰ ਕਰਨੇ ਸ ਤੇ ਵਿਚਾਰ ਦੁਨੀਆ ਰਹੀਏ ਨਾ ਨੇ ਕਿ ਕੁਛ ਸੁਣੀਏ ਕਿਛ ਕਹੀਏ ਕੁਛ ਆਖ ਤੇ ਕੁਛ ਸੁਣਾ ਪਰ ਕੰਨ ਤੇਰੇ ਦੋ ਨੇ ਜ਼ਬਾਨ ਇੱਕ ਹੈ ਤੇ ਇੱਕ ਬੋਲ ਤੇ ਦੋ ਸੁਣ ਗੱਲ ਜੜੀ ਹੋਇ ਤਨੀ ਹੈ ਤੇ ਕਈ ਦਫਾ ਮੈਂ ਦੇਖਿਆ ਬੰਦਾ ਹਜ਼ਾਰ ਬੋਲ ਕੇ ਇੱਕ ਵੀ ਨਹੀਂ ਸੁਣਦਾ बोले ਜਾਂਦਾ ਹੈ ਬੋਲੇ ਜਾਂਦਾ ਹੈ ਸੁਣਦਾ ਨਹੀਂ ਵੀ ਕਿਸੇ ਦੀ ਸੁਣ ਵੀ ਲੈ ਪ੍ਰੈਸਪਲ ਗੰਗਾ ਸਿੰਘ ਨਾਲ ਇੱਕ ਵਾਰ ਇਕੱਠੇ ਹੋ ਗਏ ਹਲਦਵਾਨੀ ਵਿੱਚ ਵਾਲਬਨ ਸੰਨ ਇਕਾਠ ਦੀ ਗੱਲ ਤੇ ਮੈਂ ਸਵੇਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਸanskritī ਸ਼ਲੋਕਾਂ ਦੀ ਕਥਾ ਕਰਾਂ ਸ਼ਾਮੀ ਖੁੱਲਾ ਲੈਕਚਰ ਦੇਣ ਤੇ ਸੰਧਿਆ ਸਮੇਂ ਅਸੀਂ ਬਾਅਦ ਖੁੱਲੇ ਸ਼ਹਿਰ ਕਰਨ ਨਿਕਲ ਜਾਂਦੇ ਸੀ ਇੱਕ ਦਿਨ ਮੈਂ ਸੁਭਾਵਤ ਪੁੱਛ ਲਿਆ ਮੈਂ ਕਿ ਪ੍ਰਿੰਸੀਪਲ ਸਾਹਿਬ ਫਲਸਫੇ ਦੀ ਦੁਨੀਆ ਚ ਵਿਚਾਰ ਦੀ ਦੁਨੀਆ ਚ ਵਕਈ ਥੜੇ ਤੱਕ ਕਿਸੇ ਦੀ ਪਹੁੰਚ ਨਹੀਂ ਤੇ ਮੇਰਾ ਮਨ ਕਾਇਲ ਹੈ ਤੁਹਾਡੀ ਦਿਮਾਗੀ ਪਹੁੰਚਦਾ ਪਰ ਇੱਕ ਆਪਸੀ ਸਵਾਲ ਕਰ ਲਈਏ ਮੈਂ ਕਹਾਂ ਆਪਾਂ ਦੋਵੇਂ ਪ੍ਰਚਾਰਕ ਇਸ ਨਾਤੇ ਮੈਂ ਤੇ ਤੁਹਾਡੇ ਮਨ ਦੀ ਕੀ ਹਾਲਤ ਹੈ ਮਨ ਕੇ ਅੱਖਾਂ ਉਹਨਾਂ ਦੀਆਂ ਮੈਂ ਅਸ਼ਕਬਾਰ ਦੇਖੀਆਂ ਨੈਤਰ ਸੱਜਲ ਹੋ ਗਏ ਮੈਨੂੰ ਕਹਿਣ ਲੱਗੇ ਜੇ ਹੋਰ ਮੈਂ ਲੰਬੇ ਚੌੜੇ ਤਰੀਕੇ ਨਾਲ ਤੇਰੇ ਸਾਹਮਣੇ ਗੱਲ ਕੀਤੀ ਤੇ ਉਹ ਨਿਰੀ ਦੁਨੀਆਦਾਰੀ ਹੋਵੇਗੀ ਮੇਰੇ ਕੋਲ ਇੱਕ ਰੁਬਾਈ ਸੁਣ ਲੈ ਉਹਦੇ 'ਚ ਮੈਂ ਆਪਣੇ ਹਿਰਦੇ ਨੂੰ ਉਡੇਲ ਕੇ ਰੱਖਿਆ ਮੈਂ ਉਦੋਂ ਉਹ ਰੁਬਾਈ ਨੋਟ ਕਰ ਲਈ ਸੀ ਬਾਅਦ ਵਿੱਚ ਕਾਫੀ ਧਾਰਮਿਕ ਮੈਗਜ਼ੀਨ ਜਿਹੜੇ ਇੰਡੀਆ ਚ ਛਪਦੇ ਨੇ ਉਹਨਾਂ ਚ ਉਹ ਰੁਬਾਈ ਛਪੀ ਪ੍ਰਿੰਸੀਪਲ ਗੰਗਾਸੰਧੀ ਉਹਨਾਂ ਨੇ ਇਹ ਆਖਿਆ ਦਿਲ ਸਾਗਰ ਸਾਗਰ ਦੇ ਵੰਗ ਰਸੀ ਅਤ ਡੂੰਘਾ ਅੜਿਆ ਗਿਆਨ ਵਿਚਾਰ ਸਿਦਕ ਦੇ ਮੋਤੀ ਪਾਦਾ ਤਾਨੇ ਘੜਿਆ ਪਰ ਇਹ ਬਾਣ ਕੁਚੱਜੀ ਮੇਰੀ ਬਾਹਰ ਬੋਲ ਲੁਟਾਇਆ ਜੱਪ ਤਪ ਦੇ ਖੱਟੇ ਨਾ ਖੱਟੇ ਖਾਲੇ ਪਿਰਦਰ ਖੜਿਆ ਮੈਂ ਸੁਣਿਆ ਨਹੀਂ ਮੈਂ ਬੋਲੇ ਹਾਂ ਬੋਲੇ ਹਾਂ ਤੇ ਇਤਨਾ ਬੋਲੇ ਹਾਂ ਜਿੰਨੇ ਅੰਦਰ ਮੋਤੀ ਸਨ ਸਭ ਬੋਲ ਬੋਲ ਕੇ ਚਲੇ ਗਏ ਕੁਝ ਵੀ ਨਹੀਂ ਸੱਜਲ ਨੇਤਰਾ ਨਾਲ ਮੈਂ ਉਹਨਾਂ ਦੀ ਇਹ ਰੁਬਾਈ ਸੁਣੀ ਫਿਰ ਮੇਰੀ ਹਿੰਮਤ ਨਹੀਂ ਪਈ ਹੋਰ ਅੱਗੋਂ ਕੁਝ ਪੁੱਛਾ ਕੁਝ ਕਹਾ ਪਰ ਅਸੀ ਇੱਕ ਘੰਟਾ ਟੈਲਦੇ ਰਹੇ ਖਾਮੋਸ਼ ਟੈਲਦੇ ਰਹੇ ਨਾ ਉਹਨਾਂ ਨੇ ਕੁਛ ਆਖਿਆ ਤੇ ਨਾ ਮੈਂ ਉਹਨਾਂ ਦੀ ਰਬਾਈ ਤੋਂ ਪ੍ਰੇਰਿਤ ਹੋ ਕੇ ਇੱਕ ਦਿਨ ਮੈਂ ਇੱਕ ਰਬਾਈ ਪੰਜਾਬੀ ਦੀ ਲਿਖੀ ਸੀ ਹਾਂਜੀ ਉਰਦੂ ਦੀ ਹੀ ਸ਼ਾਇਰੀ ਦਾਸ ਕੋਲ ਲਿਖੀ ਜਾਂਦੀ ਹੈ ਸੁਭਾਵਕੇ ਰਬਾਈ ਆਈ ਤੇ ਮੈਂ ਇਹ ਨੋਟ ਕਰ ਲਈ ਦਿਲ ਸੂਰਜ ਸੂਰਜ ਦੇ ਵਾਂਗ ਰਸੀ ਪਿਆ ਨਿਸ਼ਕਾਮਾਰੇ ਗਿਆਨ ਵਿਚਾਰ ਸਦਕ ਦੀਆਂ ਕਿਰਣਾ ਭਰੀਆਂ ਸਿਰਜਣ ਆਰੇ ਪਰ ਅਫਸੋਸ ਮਸਕੀਨ ਇਸ ਤਾਈ ਲਗਿਆ ਗ੍ਰਹਿਣ ਖੁਦਈਦਾ ਬੋਲ ਬੋਲ ਕੇ ਚਮਕ ਗਵਾਈ ਘਿਰਿਆ ਹੁਣ ਅੰਧਿਆਰ ਹੈ ਪਹਿਰਲਾ ਉਹਨਾਂ ਦੀ ਰਵਾਈ ਤੋਂ ਮਿਲੇ ਫਿਰ ਗੁਰੂ ਅਮਰਦਾਸ ਜੀ ਮਹਾਰਾਜ ਦੇ ਕੁਲ ਬੋਲ ਚੇਤੇ ਆਏ ਹੋਏ ਕਿ ਭਗਤ ਦੀ ਪਹਿਚਾਨ ਕੀ ਹੈ ਗੁਰਸਿੱਖ ਦੀ ਕਿਸ ਤਰ੍ਹਾਂ ਪਹਿਚਾਨ ਕਰੋਗੇ ਭਗਤ ਦੀ ਤੇ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਦੀ ਇੱਕ ਪੰਕਤੀ ਤੁਹਾਡੇ ਸਾਹਮਣੇ ਰੱਖਾਂ ਭਗਤਾ ਕੀ ਚਾਲ ਨਿਰਾਲੇ ਚਾਲ ਹੈ ਨਿਰਾਲੇ ਭਗਤਾ ਕੈ ਰੇ ਵਿਖਮ ਮਾਰਗ ਚੱਲਣਾ ਬੜੇ ਵਿਖੜੇ ਮਾਰਗ ਤੇ ਚੱਲਦੇ ਨੇ ਕਿਹੜੇ ਵਿਖੜੇ ਮਾਰਗ ਤੇ ਲੱਭ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ ਜਿੰਨਾ ਜ਼ਿਆਦਾ ਬੋਲੇਗਾ ਮਨ ਖੰਡੇ ਜਿੰਨਾ ਜ਼ਿਆਦਾ ਬੋਲੇਗਾ ਸ਼ਕਤੀ ਖਿਲਰੇਗੀ ਤਾਕਤ ਨਾ ਸੋਵੇਗੀ ਕਿਸੇ ਸੰਬੰਧ ਵਿੱਚ ਕੁਝ ਹੋਰ ਮਹਾਪੁਰਸ਼ਾਂ ਦੇ ਬੋਲ ਵੀ ਦਾਸ ਨੇ ਸੰਗ੍ਰਹਿ ਕੀਤੇ ایران ਦਾ ਪ੍ਰਸਿੱਧ ਸੰਤ ਸ਼ੇਖ ਸਾਦੀ ਉਹ ਕਹਿੰਦਾ ਕਮ ਆਵਾਜ਼ ਹਰ ਗਿਜ਼ ਨਾ ਬੀਨੀ ਖਜਲ ਜਵੈ ਮੁਸ਼ਕ ਬੈਤਰਜ਼ ਯਕਤ ਹਦਾ ਗਿਨ ਉਹ ਕਹਿੰਦਾ ਮੈਂ ਕਦੀ ਖੱਜਲ ਖੁਆਰ ਹੁੰਦਾ ਆ ਉਹ ਬੰਦਾ ਨਹੀਂ ਦੇਖਿਆ ਜਿਹੜਾ ਘੱਟ ਬੋਲਦਾ ਲੋੜ ਦੇ ਮੁਤਾਬਕ ਬੋਲਦਾ ਹੈ ਮਾਹੌਲ ਦੇ ਮੁਤਾਬਕ ਬੋਲਦਾ ਹੈ ਲੋੜ ਤੇ ਮਾਹੌਲ ਇਹ ਦੋ ਗੱਲਾਂ لازمی ਨੇ ਕਿਸੇ ਘਰ ਵਿੱਚ ਮੌਤ ਹੋ ਗਈ ਉੱਥੇ ਤੇ ਬੰਦਾ ਵਿਆਹ ਦੇ ਸੋਲੇ ਲੈ ਬੈਠੇ ਕੋ ਚੰਗੀ ਗੱਲ ਹਾਥ ਪੱਬਦੇ ਨੇ ਤੇ ਵਿਆਹ ਸ਼ਾਦੀ ਦਾ ਘਰ ਹੈ ਉੱਥੇ ਮੌਤ ਦੀਆਂ ਗੱਲਾਂ ਹੀ ਲੈ ਬੈਠਾ ਇਹਨੂੰ ਮੌਤ ਮਾਹੌਲ ਦਾ ਹੀ ਨਹੀਂ ਪਤਾ ਵਕਤ ਦਾ ਹੀ ਨਹੀਂ ਪਤਾ ਵਕਤ ਵਿਚਾਰੇ ਸੁਬੰਦਾ ਹੋਏ ਫਿਰ ਉਤਨਾ ਬੋਲ ਜਿੰਨੇ ਕੇ ਲੋੜ ਹੈ ਬੜੀ ਕੀਮਤੀ ਗੱਲ ਉਸਨੇ ਕਹੀ ਹੈ ਜਵੈ ਮੁਸ਼ਕ ਬਹਿਤਰ ਯਕ ਤੋ ਦੈ ਗਿਲ ਜੋ ਦੇ ਦਾਣੇ ਜਿੰਨੇ ਇੱਕ ਗੱਲ ਆਖ ਨਿੱਕੀ ਪਰ ਹੋਵੇ ਮੁਸ਼ਕ ਕਪੂਰ ਵਰਗੀ ਤੇ ਤੂੰ ਗੱਲਾਂ ਦਾ ਢੇਰ ਲਾ ਦੇਵੇਂ ਪਹਾੜ ਤੋਦਾ ਤੇ ਹੋਵੇ ਸਾਰੀ ਮਿੱਟੀ ਖਾਕ ਕਿਹੜੇ ਕੰਮ ਦੇ ਗੱਲ ਇੱਕ ਆਖ ਪਰ ਹੋਵੇ ਮਸ਼ਕ ਕਪੂਰ ਵਰਗੀ ਪਾਵੇਂ ਉਹ ਗੱਲ ਜਉਦਾ ਦਾਣੇ ਜਿੰਨੀ ਨਿੱਕੀ ਹੋਵੇ ਜਵੇਂ ਮਸ਼ਕ ਬਿਹਤਰ ਅਜ਼ ਯਕ ਤੋਦਾ ਦਿਲ ਇੱਕ ਤੋਦਾ ਮਿੱਟੀ ਦਾ ਗਿਲ ਮਿੱਟੀ ਨੂੰ ਕਹਿੰਦੇ ਨੇ ਉਹਦੇ ਨਾਲੋਂ ਬਿਹਤਰ ਹੈ ਉਹ ਜਉਦਾ ਦਾਣਾ ਬਸ਼ਰਤੇ ਮਸ਼ਕ ਕਪੂਰ ਵਰਗਾ ਇੱਕ ਨਿੱਕੀ ਗੱਲ ਜਿਹਦੇ ਸੁਗੰਧੀ ਹੋਵੇ ਜਿਹਦੇ ਵਿੱਚ ਕੁਝ ਗੱਲ ਹੋਵੇ ਪਰ ਇਹ ਮਹਾਂਪੁਰਸ਼ ਇੱਥੇ ਤੱਕ ਵੀ ਕਹਿੰਦਾ ਹੈ ਕਿ ਜਿੱਥੇ ਮੇਰੀ ਲੋੜ ਨਹੀਂ ਉੱਥੇ ਮੈਨੂੰ ਨਹੀਂ ਬੋਲਣਾ ਚਾਹੀਦਾ ਮੇਰੇ ਬੋਲਣ ਦਾ ਕੋਈ ਹੱਕ ਹੀ ਨਹੀਂ ਫਿਰ ਅੱਗੇ ਕਹਿੰਦਾ ਵਗਰ ਬੀਨਮ ਕੇ ਨਾਬੀਨਾ ਹੋ ਚਾਹ ਅਸਤ ਅਗਰ ਮੈਂ ਦੇਖਾਂ ਕਿ ਇੱਕ ਅੰधे ਦੇ ਅੱਗੋਂ ਖੋ ਹੈ ਅੱਖਾਂ ਕੋਈ ਨਹੀਂ ਕਿ ਚੱਲ ਰਿਹਾ ਤੇ ਅੱਗੋਂ ਖੋ ਹੈ ਵਗਰ ਬੀਨਮ ਕੇ ਨਾਬੀਨਾ ਹੋ ਚਾਹ ਅਸਤ اگر خاموش بنشینم گناہ است اگر میں اُتھے چپ رہ جانا পাপ ہے گناہ ہے میں نو کہہ دینا چاہیے رک جا اگوں کھو ہے پر ایک دیاں اکھا وی کھلیاں ہویاں نے اونوں دکھائے وی دیندا ہے تے پھر میں ٹڈورا پٹی جاواں بھئی اگوں کھو ہے اگوں کھو ہے سکھ سادی کنے تے موڑتا ہے تے موڑ رکھدا ہے تے اگلے نو دکھا ہی دیندا تے اگلا ویکھ رہے ہے کھو ਤੈਨੂੰ ਡੰਡੋੜਾ ਪਟਣ ਦੀ ਕੀ ਲੋੜ ਐ ਵੇਖਦਾ ਪਿਆ ਹਾਂ ਆ ਵਗਰ ਵੀ ਨਮ ਕੇ ਨਾ ਬੀਨਾਓ ਚਾ ਅਸਤ ਅਗਰ ਖਾਮੋਸ਼ ਬਨਾ ਸੀ ਨਮ ਗੁਨਾਸਤ ਭਗਤ ਕਬੀਰ ਨੇ ਵੀ ਮੰਨਿਆ ਹੈ ਕਿ ਬੌਲਤ ਬੌਲਤ ਵਢੇ ਬਿਕਾਰਾ ਬਿਨ ਬੋਲੇ ਕੀਆ ਕਰੇ ਬਿਚਾਰਾ ਬੋਤਾ ਬੋਲਣ ਨਾਲ ਬਿਕਾਰ ਵਧੇ ਮਨ ਖਿੰਡਦਾ ਹੈ ਬਹੁਤਾ ਬੋਲਣਾ ਗੁਨਾਹਣੇ ਦੀ ਦ੍ਰਿਸ਼ਟੀ ਚ ਬਹੁਤਾ ਬੋਲਣ ਝਖਣ ਹੋਏ ਝਖਣ ਆਵੇ ਬੋਲੀ ਜਾਣਾ ਬੋਲੀ ਜਾਣਾ ਬੋਲੀ ਜਾਣਾ ਨਾ ਸਿਰ ਨਾ ਪੈ ਕਦੀ ਸਜੇ ਕਦੀ ਖੰਦੇ ਕੋਈ ਮਕਸਦ ਨਹੀਂ ਕੋਈ ਮਦਦ ਨਹੀਂ ਕੋਈ ਲੋੜ ਨਹੀਂ ਕੋਈ ਜ਼ਰੂਰਤ ਨਹੀਂ ਬੋਲੀ ਜਾਣਾ ਮਨ ਖਿੰਡੇਗਾ ਸ਼ਕਤੀ ਨਾਸ਼ ਹੋਵੇਗੀ ਇਹ ਸਵਸਥੀ ਗੁਰਮਰਦਾਸ ਜੀ ਮਹਾਰਾਜ ਕਹਿੰਦੇ ਨੇ ਕਿ ਬਹੁਤ ਨਾਹੀ ਬੋਲਣਾ ਇਹ ਵੀ ਕਰਬੀ ਗੁਣ ਆਲਮ ਸੇਖ ਸਾਧੀ ਤੇ ਇੱਥੇ ਤੱਕ ਕਹਿੰਦੇ ਨੇ ਕਿ ਜਿਸ ਬੰਦੇ ਦੀ ਜ਼बान ਬੰਦੇ ਦੇ ਕਾਬੂ 'ਚ ਨਹੀਂ ਬਿਹਤਰ ਹੈ ਉਸ ਤਰ੍ਹਾਂ ਨਾਲੋਂ ਉਹ ਬੰਦਾ ਜਿਹਦੀ ਜ਼बान ਗੁੰਗੀ ਹੈ बोल ਹੀ ਨਹੀਂ ਸਕਦਾ ਆਗਾਹਾਂ ਚੱਲ ਕੇ ਕਹਿੰਦਾ ਬੇਵਕੂਫੀ ਦੀ ਨਿਸ਼ਾਨੀਆਂ ਕੀ ਨੇ ਮੂਰਖਤਾ ਦੀ ਨਿਸ਼ਾਨੀਆਂ ਕੀ ਨੇ ਦੋ ਚੀਜ਼ ਅਕਲ ਤੀਰ ਹੈ ਅਸਤ ਦਮ ਫਰੋ ਬਸਤਨ ਮੁਖਤਸਰ ਮੈਂ ਅਰਜ਼ ਕਰਦਾ ਹਾਂ ਗੁਫਤਮ ਬਵਕਤ ਖਮੋਸ਼ੀ ਬਵਕਤ ਖਮੋਸ਼ੀ ਗੁਫਤਮ ਬੋਲਣ ਦੇ ਵਕਤ ਚੁੱਪ ਕਰ ਜਾਣਾ ਤੇ ਚੁੱਪ ਕਰਨ ਦੇ ਵਕਤ ਬੋਲ ਪੈਣਾ ਬਸ ਇਹ ਮੂਰਖਤਾ ਦੀ ਨਿਸ਼ਾਨੀ ਹੈ ਕਹਿੰਦਾ ਇਹ ਦੋ ਗੱਲਾਂ ਮੂੜ ਪੜੇ ਦੀਆਂ ਨਿਸ਼ਾਨੀਆਂ ਜਿੱਥੇ ਚੁੱਪ ਕਰਨਾ ਚਾਹੀਦਾ ਸੀ ਉੱਥੇ ਬੋਲੀ ਗਿਆ ਬੋਲੀ ਗਿਆ ਤੇ ਜਿੱਥੇ ਬੋਲਣਾ ਚਾਹੀਦਾ ਸੀ ਉੱਥੇ ਚੁੱਪ ਕਰਕੇ ਬੈਠ ਗਿਆ ਬੋਲਿਆ ਹੀ ਨਹੀਂ ਇਸ ਤਰ੍ਹਾਂ ਦੇ ਬੰਦੇ ਨੂੰ ਪਤਾ ਮੂਰਖ ਕਿਉ ਆ ਗਿਆ ਕਿ ਮੈਂ ਮੂਰਖ ਦੇ ਅਰਥ ਪੜੇ ਨੇ ਮਹਾਨ ਕੋਸ਼ ਦੇ ਵਿੱਚ ਮੂਰਖ ਜੋ ਅਗਲੇ ਦਾ ਮੂੰਹ ਰੱਖ ਕੇ ਚੁੱਪ ਕਰ ਗਿਆ ਬੋਲੇ ਆ ਹੀ ਨਹੀਂ ਕਹਿੰਦਾ ਕੀ ਕਰੀ ਅਗਲੇ ਦਾ ਮੂੰਹ ਰੱਖਣਾ ਸੀ ਤੇ ਮੂੰਹ ਰੱਖ ਕੇ ਜਿਹੜਾ ਚੁੱਪ ਕਰ ਗਿਆ ਮੂਰਖ ਉਹਨੂੰ ਕਹਿੰਦੇ ਨਾ ਔਰ ਕੋਈ ਨੂੰ ਕਹਿੰਦੇ ਫਿਰ ਕੁਝ ਐਸੀਆਂ ਗੱਲਾਂ ਆਖ ਗਿਆ ਜਿਹੜੀਆਂ ਕਹਿਣੀਆਂ ਹੀ ਨਹੀਂ ਚਾਹੀਦੀਆਂ ਸਨ ਬੜੀ ਮਾਨ ਮਰਿਆਦਾ ਦੀ ਕਿਸੇ ਦੇ ਸੰਬੰਧ ਵਿੱਚ ਤੇ ਪੁੱਛੀਏ ਤੂੰ ਕਿਉਂ ਆਖੀਂ ਆਪ ਕਹਿੰਦਾ ਅਗਲੇ ਦਾ ਮੂੰਹ ਰੱਖਣਾ ਸੀ ਕੀ ਕਰੀਏ ਉਂ ਤੇ ਕਹਿਣੀਆਂ ਨਹੀਂ ਸਨ ਪਰ ਅਗਲੇ ਦਾ ਮੂੰਹ ਰੱਖਣਾ ਸੀ ਕਹਿ ਦਿੱਤੀਆਂ ਨੇ ਮੂਰਖ ਬੋਲਣ ਲੱਗਿਆ ਜਿਹਨੇ ਮੂੰਹ ਅੱਗੇ ਰੱਖਿਆ ਹੈ ਵਿਚਾਰ ਨਹੀਂ ਦਿਮਾਗ ਨਹੀਂ ਖਾਣ ਪੀਣ ਲੱਗਿਆ ਬਸ ਮੂੰਹ ਅੱਗੇ ਰੱਖਿਆ ਸੋਚ ਨਹੀਂ ਵਿਚਾਰ ਨਹੀਂ ਮੂਰਖ ਬਿੱਤੋਂ ਜੋ ਮੌਚ ਪਾਉਂਦਾ ਤੇ ਸੋਚ ਵੀ ਤੇ ਲੈ ਕੇ ਹੀ ਪਾਰਿਆ ਸ਼ਰਾਬ ਪੀ ਰਹੇ ਪੋਤ ਸੋਚ ਤੇ ਸਹੀ ਕਿੱਕ ਗੋਟਨੇ ਕਰਨਾ ਕੀ ਹੈ ਤੇਰੇ ਅੰਦਰ ਹੈਰਾਨਗੀ ਦੀ ਗੱਲ ਬਾਕੀ ਖਾਣੇ ਪੀਣੇ ਦੇ ਸਬੰਧ ਵਿੱਚ तमाम ਧਾਰਮਿਕ ਦੁਨੀਆਂ ਵਿੱਚ મતभेद ਨੇ ਕੋਈ ਪਾਪ ਕਹਿੰਦਾ ਹੈ ਕੋਈ ਪੁੰਨ ਕਹਿੰਦਾ ਹੈ ਪਰ ਸ਼ਰਾਬ ਨੂੰ ਸਾਰੇ ਧਰਮਾਂ ਨੇ ਪਾਪ ਕਹਿ ਦਿੱਤਾ ਪਤਾ ਹੈ ਕਿ ਰੱਬ ਨਾਲ ਉਹੀ ਜੁੜ ਸਕਦਾ ਹੈ ਜਿਹੜਾ ਹੋਸ਼ ਵਿੱਚ ਹੋਵੇ ਜ਼ਿਆਦਾ ਸੁਚੇਤ ਹੋਵੇ ਤੇ ਸ਼ਰਾਬ बेहोश ਕਰਦੀ ਹੈ ਅਚੇਤ ਕਰਦੀ ਹੈ ਇਸ ਵਾਸਤੇ ਇਸਲਾਮ ਨੇ ਵੀ ਹਰਾਮ ਕਹਿ ਦਿੱਤਾ ਤੇ ਬਾਕੀ तमाम ਧਰਮਾਂ ਨੇ ਵੀ ਇਸ ਦੀ ਨਿੰਦਾ ਕਰ ਦਿੱਤੀ ਇੱਕ ਬੋਤਲ ਪੁਰਖਾ ਤੇ ਸ਼ਰਾਬ ਦੀ ਪੀਂਨਾ ਤੇ ਘਟ ਤੋਂ ਘਟ 2-4 ਕਿਲੋ ਖੰਡ ਤੇ ਤੇਰੇ ਅੰਦਰ ਗਈ ਆਖਰ ਮਿੱਠੇ ਦਾ ਸੱਤ ਹੈ ਔਰ ਕੀ ਹੈ ਮਿੱਠੇ ਦਾ ਹੀ ਸੱਤ ਹੈ ਨਾ ਤੇ ਇਤਨਾ ਮਿੱਠਾ ਤੇਰੇ ਅੰਦਰ ਚਲਾ ਗਿਆ ਤੇ ਹੁਣੇ ਦੁਨੀਆ ਵਰਦੇ ਰੋਗ ਨਹੀਂ ਪੈਦਾ ਕਰੇਗਾ ਤੇ ਔਰ ਕੀ ਕਰੇਗਾ ਅਨਰਥ ਨਹੀਂ ਪੈਦਾ ਕਰੇਗਾ ਤੇ ਔਰ ਕੀ ਕਰੇਗਾ ਮੂੰਹ ਰੱਖ ਬਸਰ ਮੂੰਹ ਅੱਗੇ ਰੱਖਿਆ پر ہن کوئی اے سوچ لوے کہ بولن لگیاں من دا ہے بولن لگیاں شکتی ناس ہوں بولن لگیاں من بچ وکار پیدا ہونے لہذا میں بولنا ہی نہیں تے موہ نہیں زبان دی ورتو ہی نہیں کرنی سب نے اے بھی کوئی صحیح چناؤ نہیں دیکھو ستار دیاں تارا بہت کسدی ہے نا تے سنگیت دی دھن نہیں دی بہت اچھا سور ہو جائے گا ਤੇ ਜੇ ਬਿਲਕੁਲ ਢਿਲੀਆਂ ਕਰ ਦੇਈਏ ਤੇ ਨਗਮਾ ਉਹ ਜਨੇ ਨਿਕਲਦਾ ਨਾ ਬੋਤੀਆਂ ਕਸੀਆਂ ਚਾਹੀਦੀਆਂ ਨੇ ਨਾ ਬੋਤੀਆਂ ਢਿਲੀਆਂ ਫੁਰਖਾ ਇਤਨਾ ਵੀ ਨਾ ਬੋਲ ਕੇ ਤੂੰ ਬੜਬੋਲਾ ਹੋ ਜਾਏ ਤੇ ਇਤਨਾ ਵੀ ਚੁੱਪ ਨਾ ਰਹਿ ਕੇ ਤੂੰ ਮੋਨੀ ਹੋ ਜਾਏ ਜਿੱਥੇ ਤੇਰੀ ਲੋੜ ਹੈ ਬੋਲ ਗੱਲ ਇਤਨੀ ਹੈ ਇਸ ਵਾਸਤੇ ਸਾਇਬ ਕਹਿੰਦੇ ਚੁੱਪ ਹੈ ਚੁੱਪ ਨਾ ਹੋ ਗਈ ਜੇ ਲਾਇਰ ਆ ਲਿਵਤਾਰ ਇੱਕ ਲਿਵਤਾਰ ਜੇ ਚੁੱਪ ਤੂੰ ਧਾਰਨ ਕਰ ਲਾ 12 12 ਸਾਲ ਦੇ ਮੌਨੀ ਮੌਜੂਦ ਨੇ ਔਰ ਐਸਾ ਵੀ ਮੈਂ ਦੇਖਿਆ ਹੈ ਕਈ ਦਫਾ ਮੌਨ ਆਪਣੀ ਬਚਾਓ ਵਾਸਤੇ ਵੀ ਆਉਂਦਾ ਹੈ ਦੇਸ਼ ਵਿੱਚ ਜਦ ਐਮਰਜੈਂਸੀ ਲੱਗੀ ਤੇ ਹਿੰਦੁਸਤਾਨ ਦੇ ਵਿੱਚ ਇੱਕ ਸਭ ਤੋਂ ਵੱਡਾ ਸਾਧੂ ਹੁਣ ਤੇ ਗੁਜ਼ਰ ਗਿਆ ਵਿਨੋਬਾ ਭਾਵੇ ਇਹਨੇ ਉਹਨਾਂ ਦਿਨਾਂ ਚ ਮੌਨ ਰੱਖ ਲਿਆ ਅੱਗੇ ਪਿੱਛੇ ਕਥਾ ਕਰਦਾ ਫਿਰਦਾ ਸੀ ਬੋਲਦਾ ਸੀ ਤੇ ਜੈਸੇ ਐਮਰਜੈਂਸੀ ਲਾਗੂ ਹੋਈ ਨਾ ਤੇ ਇਹਨੇ ਆਖੇ ਮੈਂ ਅੱਜ ਤੋਂ ਮੌਨਦਾਰਨ ਕੀਤਾ ਹੱਦ ਹੋ ਗਈ ਸੱਚ ਸੁਣਾਏ ਸੀ ਸੱਚ ਕੀ ਲੈਲਾ ਬੋਲਣ ਦੇ ਵਕਤ ਮੌਨਦਾਰਨ ਕਰਨੇ ਚੁੱਪ ਕਰ ਗਏ ਇਹ ਸੰਤਪਣਾ ਨਹੀਂ ਇਹ ਕੋਈ ਭਗਤੀ ਨਹੀਂ ਇਹ ਤੇ ਗੁਰਨਾਮ ਸਿੰਘ ਦਾ ਜਿਗਰ ਜਿਨੇ ਬਾਬਰ ਨੂੰ ਮੂੰਹ ਤੇ ਹੀ ਕਹਿ ਦਿੱਤਾ ਤੂੰ ਜਾਬਰ ਹੈ ਬਾਬਰ ਥੋੜੀ ਹੈ ਜਾਬਰ ਇਹ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਗਰ जिन्होंने कह देता नज़ीबत तो रा नाम औरंगज़ेब कि औरंगज़ेब नबायत फरेब आया औरंगज़ेब कि नाम तैनू शोबा नहीं देंदा जेड़ा तू रखया क्योंकि औरंगज़ेब दे आखरी अर्थ ने तख्त दी शोबा ते तू तख्त दी शोबा थोड़ी है तेरे जैसा जद बैठदा है त तख्त भ्रष्ट हो जांदा है मैला हो जांदा है नज़ीबत तो रा नाम औरंगज़ेब कि औरंगज़ेब नबायत फरेब तो साहिब कहने चुप रहण दे नाल ਮਨ ਨਹੀਂ ਚੁੱਪ ਕਰਦਾ ਬੋਲੇ ਨਾ ਹੀ ਹੋਏ ਬੈਠਾ ਮੌਨੀ ਅੰਤਰ ਕਲਪ ਭਵਾਈਏ ਜੋਨੀ ਤੇ ਮੈਂ ਇਹ ਦੇਖਿਆ ਜਿਹੜੇ ਹੁਣ ਮੌਨ ਧਾਰਨ ਕਰ ਲੈਂਦੇ ਨੇ ਤੇ ਕੁਛ ਨਾ ਕੁਛ ਤੇ ਲੋੜਾਂ ਹੁੰਦੀਆਂ ਨੇ ਫਿਰ ਇਸ਼ਾਰਿਆਂ ਨਾਲ ਗੱਲਾਂ ਕਰਦਾ ਤੇ ਇਸ਼ਾਰੇ ਤੇ ਮਨ ਦੇ ਫੁਰਨੇ ਨੇ ਤੇ ਬੋਲਣਾ ਵੀ ਤੇ ਮਨ ਦੇ ਫੁਰਨੇ ਕਰਕੇ ਹੀ ਹੈ ਨਾ ਪਹਿਲੇ ਤੇ ਮਨ ਚੋਂ ਹੀ ਫੁਰਨੇ ਪੈਦਾ ਹੁੰਦੇ ਨੇ ਜੋ ਜੀ ਹੋਏ ਸੋ ਉਗਵੇ ਮੌਕਾ ਕਿਆਵਾਓ ਇਕ ਬੰਦਾ ਇਹ ਆਖ ਦੇਵੇ ਪਰ ਮਿੱਤਰੇ ਗੱਲ ਬੁਰੀ ਨਾ ਮਨਾਈ ਮੇਰੇ ਮੂੰਹੋਂ ਐਵੇਂ ਨਿਕਲ ਗਈ ਏ ਮੈਂ ਕਹਿਣਾ ਨਹੀਂ ਚਾਹੁੰਦਾ ਸੀ ਹੋਈ ਨਹੀਂ ਸਕਦਾ ਅਗਰ ਤੇਰੇ ਅੰਦਰ ਨਹੀਂ ਸੀ ਤਾਂ ਮੂੰਹ ਨਿਕਲ ਵੀ ਨਹੀਂ ਸਕਦੀ ਸਵਾਲ ਹੀ ਨਹੀਂ ਪੈਦਾ ਹੁੰਦਾ ਜੋ ਜੀ ਹੋਏ ਸੋ ਉਗਵੇ ਇਹ ਤੇ ਜੋ ਅੰਦਰ ਹੁੰਦਾ ਮੂੰਹ ਉਹ ਪ੍ਰਗਟ ਹੁੰਦਾ ਇਹ ਗੱਲ ਅਫਰੀਕ ਹੁਣ ਤੇਰੇ ਅੰਦਰ ਨਾ ਹੋਵੇ ਪਰ ਉਦੋਂ ਸੀ ਤਾਂ ਤੇਰੀ ਜ਼ਬਾਨ ਬਿਆਨ ਕਰ ਗਈ ਵਰਨਾ ਕਹਿ ਨਹੀਂ ਸਕਦੀ ਸੀ ਤਾਂ ਤੇਰੀ ਰਸਨਾ ਤੋਂ ਇਹ ਬੋਲ ਨਿਕਲੇ ਨੇ ਵਰਨਾ ਨਿਕਲ ਹੀ ਨਹੀਂ ਸਕਦੇ ਸਾਂ ਬੋਲ ਵੀ ਅੰਦਰ ਮਨ ਦੇ ਫੁਰਨਿਆਂ ਨਾਲ ਨਿਕਲਦੇ ਨੇ ਤੇ ਇਸ਼ਾਰੇ ਵੀ ਮਨ ਦੇ ਫੁਰਨਿਆਂ ਨਾਲ ਨਿਕਲਦੇ ਨੇ ਤੇ ਇਸ਼ਾਰਾ ਵੀ ਤੇ ਭਾਸ਼ਾ ਹੀ ਹੈ ਪ੍ਰਾਚੀਨ ਸਮੇਂ ਜਦ ਮਨੁੱਖ ਦੇ ਕੋਲ ਭਾਸ਼ਾ ਨਹੀਂ ਸੀ ਤਾਂ ਇਸ਼ਾਰੇ ਹੀ ਭਾਸ਼ਾ ਸਨ ਤੇ ਮੈਂ ਅਰਜ਼ ਕਰਾਂ ਅੱਜ ਵੀ ਸਾਰੀ ਦੁਨੀਆ ਦੇ ਇਸ਼ਾਰੇ ਇੱਕ ਨੇ ਨਾ ਕਰਨਾ ਹੈ ਨਾ ਤੇ ਅੱਜ ਵੀ ਬੰਦਾ ਉਸੇ ਰੰਗ ਨਾਲ ਸਿਰ ਹਿਲਾ ਲੈਂਦਾ ਹੈ ਸਿਰ ਹਿਲਾਣਾ ਇਸ਼ਾਰਾ ਹੈ ਇੰਜ ਕਰਦੇ ਆ ਤੇ ਹਾਂ ਕਰਨੀ ਤੇ ਬੰਦਾ ਇੰਜ ਕਰ ਦਿੰਦਾ ਸਾਰੀ ਦੁਨੀਆ 'ਚ ਕਰਦਾ ਹੈ ਅੱਜ ਵੀ ਕਰਦਾ ਹੈ ਇਸ਼ਾਰੇ ਸਾਰੀ ਦੁਨੀਆ ਦੇ ਕਦੀ ਬਗੌਰ ਮੁਤਾਲਾ ਕਰਕੇ ਵੇਖਣਾ ਮਿਲਦੇ ਨਹੀਂ ਤੇ ਇਸ਼ਾਰੇ ਵੀ ਤੇ ਬੋਲਣਾ ਹੀ ਹੈ ਔਰ ਕੀ ਹੈ ਤੇ ਇਸ਼ਾਰਿਆਂ ਨਾਲ ਮੰਗੀ ਜਾਣਾ ਇਸ਼ਾਰਿਆਂ ਨਾਲ ਕੁਝ ਗੱਲ ਕਰਨੀ ਤੇ ਮੌਨੀ ਜੀ ਦਾ ਤੇ ਇਸ਼ਾਰੇ ਵੀ ਬੋਲਣਾ ਹੈ ਇਸ ਵਾਸਤੇ ਸਾਹਿਬ ਕਹਿੰਦੇ ਨੇ ਚੁੱਪ ਹੈ ਚੁੱਪ ਨਾ ਹੋ ਬਈ ਜੇ ਲਾਇ ਰਹਾ ਲਗਤਾਰ ਲਗਾਤਾਰ ਜੇ ਤੂੰ ਚੁੱਪ ਸਾਧ ਲਵੇਂ ਤਾਂ ਵੀ ਮਨ ਚੁੱਪ ਨਹੀਂ ਆਉਂਦਾ ਬੋਲਦਾ ਹੀ ਰਹਿੰਦਾ ਬੋਲਦਾ ਹੀ ਰਹਿੰਦਾ ਤੀਸਰਾ ਤਰੀਕਾ ਵਾਮ ਮਾਰਗੀਆਂ ਨੇ ਅਪਣਾਇਆ ਵਾਮ ਮਾਰਗੀਆਂ ਦਾ ਫੈਸਲਾ ਉਹਨਾਂ ਨੇ ਜਿਹੜੇ ਮੰਦਰ ਬਣਾਏ ਦੁਰਾਚਾਰ ਦੇ ਮੰਦਰ ਬਣਾਏ ਖਜੂਰਾਹ ਜਗਨਨਾਥ ਪੁਰੀ ਆਸਾਮ ਦੇ ਮੰਦਰ ਔਰ ਕੋਰਨਾਰ ਦੇ ਮੰਦਰ ਤੁਸੀਂ ਕਦੀ ਦੇਖੋਗੇ ਉਹ ਰਾਮ ਦੇ ਮੰਦਰ ਨਹੀਂ ਕਾਮ ਦੇ ਮੰਦਰ ਨੇ ساری ਦੁਨੀਆ ਦੇਖਣ ਜਾਂਦੀ ਹੈ ਉਹਨਾਂ ਨੂੰ ਉੱਥੇ ਦੁਰਾਚਾਰ ਦੀ ਸਰੇ ਆਮ ਪ੍ਰਦਰਸ਼ਨੀ ਹੈ ਮੂਰਤੀਆਂ ਦੇ ਰਾਹੀਂ ਇਹ ਬਣਾਏ ਵਾਂ ਮਾਰ ਗੀਆਂ ਨੇ ਪਤਾ ਕਿਉਂ ਉਹਨਾਂ ਦਾ ਨਜ਼ਰੀਆ ਸੋਚਣੀ ਇਹ ਕਿ ਮਨ ਜੋ ਕੁਝ ਮੰਗਦਾ ਤੇ ਉਹ ਜੋ ਖਾਣਾ ਮੰਗਦਾ ਜੋ ਪੀਣਾ ਮੰਗਦਾ ਜੋ ਭੋਗੜਾ ਮੰਗਦਾ ਜੋ ਰਸ ਲੈਣਾ ਮੰਗਦਾ ਜੋ ਕੁਝ ਵੀ ਮੰਗਦਾ ਖੁੱਲ ਕਰਦੇ ਤੇ ਉਸ ਮੰਦਰ ਵਿੱਚ ਹਰ ਤਰ੍ਹਾਂ ਦੀ ਖੁੱਲ ਹੁੰਦੀ ਸੀ ਜੋ ਖਾਓ ਜੋ ਪੀਓ ਜੋ ਕੁਝ ਕਰਨਾ ਹੈ ਦੋ ਦੁਨੀਆ ਵਰਦੀ ਬਦਫੈਲੀਆਂ ਕਰਨੀਆਂ ਤੇ ਸੋਚਣੀ ਕੀ ਸੀ ਕਿ ਇੱਕ ਦਿਨ ਮਨ ਇਹਨਾਂ ਬਦਫੈਲੀਆਂ ਤੋਂ ਰੱਜ ਜਾਏਗਾ ਇਹਨਾਂ ਭੋਗਾਂ ਤੋਂ ਰੱਜ ਜਾਏਗਾ ਤੇ ਰੱਜਿਆ ਹੋਇਆ ਮਨ ਹੀ ਰੱਬ ਦੀ ਇਬਾਦਤ ਕਰ ਸਕਦਾ ਹੈ ਬੁੱਖਾ ਮਨ ਨਹੀਂ ਕਰ ਸਕਦਾ ਰੱਜਾ ਹੋ ਪਹਿਲੇ ਇਸ ਜੋ ਕੁਝ ਇਹ ਮੰਗਦਾ ਇਸ ਸੋਚਣੀ ਨੇ ਵਾਮ ਮਾਰਗ ਨੂੰ ਜਨਮ ਦਿੱਤਾ ਤੇ ਵਾਮ ਮਾਰਗੀਆਂ ਦੇ ਮੰਦਰ ਬਣੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਾਮ ਮਾਰਗੀਆਂ ਤੇ ਇਸ ਤਰ੍ਹਾਂ ਦੇ ਸੋਚਣ ਵਾਲੇ ਬੰਦਿਆਂ ਵਾਸਤੇ ਸਵਾਲ ਜੈਸੇ ਕੁਝ ਕਮਿਊਨਿਸਟ ਵੀ ਕਹਿੰਦੇ ਨੇ ਵੀ ਸਰੀਰ ਦੀਆਂ ਲੋੜਾਂ ਦੀ ਪੂਰਤੀ ਹੋਣੀ ਚਾਹੀਦੀ ਦੇਖਣਾ ਅਗੇ ਫਿਰ ਮਨ ਦੇ ਬਾਰੇ ਦੇਖ ਲਵਾਂਗੇ ਕਿ ਕਿਉਂ ਨਹੀਂ ਤ੍ਰਿਪਤ ਹੁੰਦਾ ਫਿਰ ਦੇਖ ਲਵਾਂਗੇ ਤੇ ਕਦੋਂ ਦੇਖੋ ਵੀ ਜ਼ਿੰਦਗੀ ਰਹੇਗੀ ਉਤਨੇ ਚਿਰ ਤੱਕ ਜ਼ਿੰਦਗੀ ਦਾ ਤੇ ਅੰਤ ਹੋ ਜਾਏਗਾ ਖਾਤਮਾ ਹੋ ਜਾਏਗਾ ਜੀਵਨ ਕੋਈ ਬਹੁਤ ਲੰਬਾ ਤੇ ਨਹੀਂ ਹੈ ਤਾਂ ਵਾਮ ਮਾਰਗੀਆਂ ਦੀ ਇਹ ਸੋਚਣੀ ਸੀ ਕਿ ਜੋ ਕੁਛ ਮਨ ਮੰਗਦਾ ਹੈ ਦੇਓ ਔਰ ਇਤਨਾ ਦੇਓ ਕਿ ਮਨ ਕਹਿ ਦੇਵੇ ਹੁਣ ਨਹੀਂ ਚਾਹੀਦਾ ਤੇ ਸਹਿਬ ਕਹਿੰਦੇ ਤੁਹਾਨੂੰ ਮਨ ਦਾ ਪਤਾ ਹੀ ਨਹੀਂ ਮਨ ਨੇ ਆਖਣੀ ਨਹੀਂ ਕਿ ਹੁਣ ਨਹੀਂ ਚਾਹੀਦਾ ਮਨ ਰਸ ਬਦਲ ਤੇ ਸਕਦਾ ਹੈ ਲੇਕਿਨ ਮਨ ਇਹ ਨਹੀਂ ਆਖੇਗਾ ਕਿ ਹੁਣ ਮੈਨੂੰ ਕੋਈ ਰਸ ਚਾਹੀਦਾ ਹੀ ਨਹੀਂ ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਬੁਰੀਆਂ ਭਾਰ ਇਸ ਇੱਕ ਧਰਤੀ ਦੇ ਪਦਾਰਥ ਨਹੀਂ ਅਨੇਕਾਂ ਧਰਤੀਆਂ ਦੇ ਰਸ ਤੇ ਪਦਾਰਥ ਵੀ ਇਕੱਠੇ ਕਰ ਲਏ ਜਾਣ ਤੇ ਮਨ ਦੀ ਤ੍ਰਿਸ਼ਨਾ ਦੀ ਭੁੱਖ ਨਹੀਂ ਮਿਟਦੀ ਸਾਹਿਬ ਕਹਿੰਦੇ ਨੇ ਮਨ ਤੇ ਭੁੱਖਾ ਰਹੇਗਾ ਇਹਨੂੰ ਨਹੀਂ ਰਜਾਇਆ ਜਾ ਸਕਦਾ ਇਹ ਜੋ ਤੁਸੀਂ ਸੋਚ ਲਿਆ ਇਹਨੂੰ ਰਜਾਓ ਜੋ ਕੁਝ ਮੰਗਦਾ ਹੈ ਦੇਓ ਦੇਓ ਫਿਰ ਦੇਖ ਲਿਆਂਗੇ ਰੱਬ ਦੀ ਇਬਾਦਤ ਫਿਰ ਕਰਾਂਗੇ ਰਜੇ ਹੋਏ ਮਨ ਨਾਲ ਤੇ ਸਹਿਬ ਕਹਿੰਦੇ ਮਨ ਰਜਦਾ ਹੀ ਨਹੀਂ ਲਾਜ਼ਾਏ ਤੇ ਆਪਣੀ ਜ਼ਿੰਦਗੀ ਨੂੰ ਵਿਅਰਥ ਗਵਾਣਾ ਤੇ ਇਸ ਤਰ੍ਹਾਂ ਦੀ ਸੋਚਣੀ ਵੀ ਕਈ ਤਰ੍ਹਾਂ ਦੀ ਹੈ ਵੀ ਹੁਣ ਖਾ ਪੀ ਤੇ ਲਈਏ 4 ਦਿਨ ਫਿਰ ਦੇਖ ਲਵਾਂਗੇ ਫਿਰ ਦੇਖ ਲਵਾਂਗੇ ਤੇ ਇਹਨਾਂ ਨੂੰ ਕੌਣ ਦੱਸੇ ਫਿਰ ਖਾਣੇ ਪੀਣੇ ਜੋਗਾ ਹੀ ਰਹਿ ਜਾਓਗੇ ਔਰ ਕੁਝ ਨਹੀਂ ਰਹੇਗਾ ਫਿਰ ਕੁਝ ਵੀ ਨਹੀਂ ਰਹੇਗਾ ਫਿਰ ਇਸੇ ਜੀ ਫਸ ਕੇ ਰਹਿ ਜਾਓਗੇ ਮਨ ਨਹੀਂ ਰਜਦਾ ਮਨ ਨਹੀਂ ਤੇਰੇ ਬਤੋਂਦਾ ਭੁੱਖਿਆ ਭੁੱਖੇ ਨਾ ਉਤਰੇ ਜੇ ਬੰਨਾ ਪੁਰੀਆਂ ਭਾਰ ਇੱਕ ਤਬਕੇ ਨੇ ਹੋਰ ਜਨਮ ਲਿਆ ਹਿੰਦੁਸਤਾਨ ਦੇ ਵਿੱਚ ਉਹਨਾਂ ਦਾ ਕਹਿਣਾ ਇਹ ਸੀ ਕਿ ਵਿਦਿਆ ਹਾਸਲ ਕਰੋ ਹਰ ਪੱਖ ਦੀ ਕਲਾ ਹਾਸਲ ਕਰੋ ਹਰ ਪੱਖ ਦੀ ਇਤਨੇ ਸਿਆਣੇ ਬਣ ਜਾਓ ਇਤਨੇ ਚਾਤਰ ਬਣ ਜਾਓ ਇਤਨੇ ਦਾਰਸ਼ਨਿਕ ਬਣ ਜਾਓ ਇਤਨੇ ਉੱਗੇ ਗਿਆਨੀ ਬਣ ਜਾਓ ਕਿ ਆਪਣੇ ਗਿਆਨ ਦੇ ਆਸਰੇ ਤੇ ਮਨ ਦੇ ਸਾਰੇ ਫੁਰਨੇ ਤੇ ਵਿਕਾਰ ਮਿਟਾ ਦੇ ਸਚਿਆਰ ਹੋ ਜਾ ਸਾਹਿਬ ਕਹਿੰਦੇ ਸਿਆਣਤ ਵੀ ਨਹੀਂ ਕਮਾਉਂਦੀ ਸਹਿਜ ਸਿਆਣਪ ਲਖ ਹੋਏ ਤਾਂ ਇੱਕ ਨਾ ਚੱਲੇ ਨਾਲ ਬਲਕੇ ਦੇਖਿਆ ਗਿਆ ਸਿਆਣੇ ਜ਼ਿਆਦਾ ਗਲਤੀਆਂ ਕਰਦੇ ਕਹਿੰਦੇ ਨਾ ਮੂਰਖ ਦੀ ਹਜ਼ਾਰ ਗਲਤੀਆਂ ਸਿਆਣੇ ਦੀ ਇੱਕ ਗਲਤੀ ਵਰਗੀ ਹੁੰਦੀ ਕਿਉਂਕਿ ਉਸ ਦੀ ਇੱਕ ਗਲਤੀ ਵੀ ਜਿੰਨੀ ਤਬਾਈ ਕਰੇਗੀ ਮੂਰਖ ਦੀਆਂ ਹਜ਼ਾਰ ਗਲਤੀਆਂ ਵੀ ਉੰਨੀ ਤਬਾਈ ਨਹੀਂ ਕਰ ਸਕਦੀਆਂ ਇੱਕ ਛੋਟਾ ਜਿਹਾ ਖਾਲ ਦਾ ਪਾਣੀ ਜੇ ਕਿਧਰੇ ਆਪਣਾ ਰੁਖ ਬਦਲ ਦੇਵੇ ਤਾਂ ਕੋਈ ਬਹੁਤਾ ਨੁਕਸਾਨ ਨਹੀਂ ਹੋਣਾ ਪਰ ਜੇ ਇੱਕ ਵੱਗਦਾ ਹੋਇਆ ਦਰਿਆ ਆਪਣਾ ਰੁਖ ਬਦਲ ਦੇਵੇ ਉਹ ਤੇ ਬੜੀ ਤਬਾਈ ਕਰੇਗਾ ਬੜੀ ਪਰਬਾਦੀ ਕਰੇਗਾ ਕਿਸੇ ਵੱਡੇ ਮਨੁੱਖ ਦੀ ਇੱਕ ਗਲਤੀ ਵੀ ਬਹੁਤ ਵੱਡੀ ਤਬਾਹੀ ਕਰ ਦਈਏ ਖਾਸ ਕਰਕੇ ਉਹ ਬੰਦਾ ਪ੍ਰਤਿਸ਼ਟਿਤ ਹੋਵੇ ਮਾਨਨੀ ਹੋਵੇ ਸਿਆਣਾ ਸਮਝਿਆ ਜਾਂਦਾ ਹੋਵੇ ਗਿਆਨੀ ਸਮਝਿਆ ਜਾਂਦਾ ਹੋਵੇ ਉਹਦੀ ਇੱਕ ਨਿੱਕੀ ਜਿਹੀ ਭੁੱਲ ਵੀ ਤਬਾਈ ਦਾ ਵਾਇਸ ਬਣੇਗੀ ਬਰਬਾਦੀ ਦਾ ਵਾਇਸ ਬਣੇਗੀ ਅਗਰ ਉਹ ਪੂਜਨੀਕ ਹੈ ਪ੍ਰਤਿਸ਼ਟਿਤ ਹੈ ਤੇ ਆਖੇ ਮੂਰਤੀ ਚ ਧਿਆਨ ਜੋੜੋ ਤੇ ਹਜ਼ਾਰਾਂ ਨੇ ਮੰਨ ਲੈਣਾ ਹਜ਼ਾਰਾਂ ਹੀ ਭੁੱਲੜ ਪੈ ਗਏ ਹਜ਼ਾਰਾਂ ਹੀ ਕੁਲੇਖੇ ਚ ਪੈ ਗਏ ਅਗਰ ਉਹ ਪ੍ਰਤਿਸ਼ਟਿਤ ਹੈ ਮਾਨਨੀ ਹੈ ਉਹਦੀ ਗੱਲ ਹੈ ਕੁਝ ਉਹ ਆਖੇ ਕਿ ਮर्यादा ਨੂੰ ਕੀ ਲੈਣਾ ਹੈ اصول ਨੂੰ ਕੀ ਲੈਣਾ ਹੈ ਆਖਾਲਤ ਖਤਰ ਨੂੰ ਕੀ ਲੈਣਾ ਹੈ ਇਹ ਸਾਡੇ ਬਚਨ ਮੰਨੋ ਤੇ ਰੱਬ ਨਾਲ ਜੁੜ ਜਾਓਗੇ ਇਹ ਨਿੱਕੀ ਜਿਹੀ ਗਲਤੀ ਵੀ ਹਜ਼ਾਰਾਂ ਗਲਤੀਆਂ ਵਰਗੀ ਹੈ ਔਰ ਹੋ ਸਕਦਾ ਹੈ ਮੂਰਖ ਦੀਆਂ ਹਜ਼ਾਰਾਂ ਗਲਤੀਆਂ ਕਾਬਲੇ ਮਾਫ ਨੇ ਸਿਆਣੇ ਦੀ ਇੱਕ ਗਲਤੀ ਜਿਹੜੀ ਹੈ ਨਾ ਕਾਬਲੇ ਮਾਫ ਉਹ ਜਿੰਨੀ ਤਬਾਹੀ ਕਰੇਗੀ ਜਿੰਨੀ ਬਰਬਾਦੀ ਕਰੇਗੀ ਇੱਕ ਮਾਸੂਮ ਬੱਚੇ ਦੇ ਹੱਥ ਦੇ ਵਿੱਚ چھوٹا جیاں بچہ تین چار سال کا ہاتھ تلوار ہے شستر ہے تو جی غصے سے بھی آ گیا تو کنی تباہی کرے گا کی کرے گا یہ تین چار سال کا بچہ کی کرے گا پر کما کرنی جی وڈے دے ہاتھ آ گئی ہے تباہی اس نے کرنی ہے بربادی اس نے کرنی ہے اگر اس نے کرو چڑھ گیا اگر اس نے غلط سوچ لیا اگر اس کے پرنے غلط نے تو وڈے کی غلطی ہزار ورگے غلطی ایک ہے ਸਿਆਰੇ ਮਨ ਕੋ ਤੇ ਸੈਦ ਕਹਿੰਦੇ ਨੇ ਤੂੰ ਹਜ਼ਾਰਾਂ ਤਰ੍ਹਾਂ ਦੀ ਸਿਆਣਪ ਇਕੱਠੀ ਕਰ ਲੈ ਮਨ ਤੇ ਨਹੀਂ ਪਵਿੱਤਰ ਹੁੰਦਾ ਮਨ ਤੇ ਨਹੀਂ ਤੇ ਅੱਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਗਿਆਨੀ ਸੈਨ ਸਿੰਘ ਮਸਕੀਨ ਹੋਣੀ ਪ੍ਰੋਫੈਸਰ ਕੋਲੋਂ ਜਿਹੜਾ ਪ੍ਰਸ਼ਨ ਕਰਦੇ ਆ ਜਾਂ ਪ੍ਰੋਫੈਸਰ ਦੀ ਜਿਹੜੀ ਰੁਬਾਈ ਹੈ ਜਿੰਦੇ ਵਿੱਚ ਉਹਨੇ ਲਿਖਿਆ ਹੈ ਕਿ ਖਮੋਸ਼ੀ ਜਿਹੜੀ ਹੈ ਨਾ ਉਹ ਬਹੁਤ ਹੀ ਕੀਮਤੀ ਸ਼ਾਇਵ ਕਿਉਂਕਿ ਜਿਹੜਾ ਬੰਦਾ ਖਮੋਸ਼ ਰਹਿੰਦਾ ਨਾ ਉਹ ਜਦੋਂ ਵੀ ਗੱਲ ਕਰੇਗਾ ਤੇ ਕੀਮਤੀ ਗੱਲ ਕਰੇਗਾ ਤੇ ਚੰਗੀ ਗੱਲ ਕਰੇਗਾ ਤੇ ਜਿਹੜਾ ਬੰਦਾ ਬਹੁਤ ਜ਼ਿਆਦਾ ਬੋਲਦਾ ਉਹ ਫਜ਼ੂਲ ਗੱਲਾਂ ਕਰੇਗਾ ਤੇ ਝੂਠ ਬੋਲੇਗਾ ਤੇ ਜਿਹੜਾ ਬੰਦਾ ਜ਼ਿਆਦਾ ਬੋਲਦਾ ਸਮਝ ਲਓ ਕੋਈ ਜ਼ਿਆਦਾ ਝੂਠ ਬੋਲਦਾ ਤੇ ਝੂਠ ਹਰ ਬੁੜਾਈ ਦੀ ਜੜ ਹੈ ਝੂਠ ਤੋਂ ਹੀ ਸਾਰੇ ਕੰਮ ਸ਼ੁਰੂ ਹੁੰਦੇ ਆ ਇਸ ਕਰਕੇ ਜ਼ਿਆਦਾ ਬੋਲਣ ਨਾਲੋਂ ਜ਼ਿਆਦਾ ਬਿਹਤਰ ਹੈ ਕਿ ਤੁਸੀਂ ਖਮੋਸ਼ ਰਹੋ ਅਮਿਨ ਨੇ ਕਹਿਆ ਕਿ ਖਮੋਸ਼ੀ ਹੀ ਇਬਾਦਤ ਹੈ ਖਮੋਸ਼ੀ ਚ ਇਬਾਦਤ ਹੈ ਖਮੋਸ਼ ਰਹਿਣਾ ਵੀ ਇਬਾਦਤ ਹੈ ਇਹ ਸੇ ਕਰਕੇ ਕਹਿਆ ਗਿਆ ਕਿ ਜਿਹੜਾ ਬੰਦਾ ਖਮੋਸ਼ ਰਹੇਗਾ ਉਹਨਾਂ ਹੀ ਉਹ ਘੱਟ ਬੋਲੇਗਾ ਤੇ ਉਹਨਾਂ ਹੀ ਘੱਟ ਫਸੇਗਾ ਜਿਹੜਾ ਜਿੰਨਾ ਜ਼ਿਆਦਾ ਬੋਲੇਗਾ ਉਹਨਾਂ ਜ਼ਿਆਦਾ ਫਸੇਗਾ ਫਿਰ ਝੂਠ ਵੀ ਬੋਲੇਗਾ ਇਸ ਕਰਕੇ ਕੋਸ਼ਿਸ਼ ਕਰੋ ਕਿ ਖਮੋਸ਼ ਰਹੋ ਤੇ ਖਮੋਸ਼ ਰਹਿ ਕੇ ਰੱਬ ਦਾ ਜ਼ਿਕਰ ਕਰੋ ਰੱਬ ਦੀ ਜਿਹੜੀ ਪੈਦਾ ਕੀਤੀ ਤਖਲੀਕ ਹੈ ਜਹਾਨ ਹੈ ਸੰਸਾਰ ਹੈ ਇਹਦਾ ਮੁਸ਼ਾਹਦਾ ਕਰੋ ਇਹਨੂੰ ਦੇਖੋ ਜਦੋਂ ਤੁਸੀਂ ਇਹ ਸੰਸਾਰ ਦੇ ਖੂਬਸੂਰਤ ਨਜ਼ਾਰੇ ਦੇਖੋਗੇ ਨਾ ਤੇ ਫਿਰ ਤੁਸੀਂ ਰੱਬ ਦੀ ਤਾਰੀਫ ਕਰੋਗੇ ਰੱਬ ਦਾ ਜ਼ਿਕਰ ਕਰੋਗੇ ਉਹਦਾ ਸ਼ੁਕਰ ਕਰੋਗੇ ਤੇ ਜੇ ਆਪਣੀਆਂ ਮਸਤੀਆਂ 'ਚ ਖੁੱਬੇ ਰਹੇ ਆਪਣੇ ਝੂਠਾਂ ਪਲੰਦਰੇ ਪਕਾਉਂਦੇ ਰਹੇ ਤੇ ਫਿਰ ਕਦੀ ਵੀ ਤੁਸੀਂ ਸਹੀ ਨਹੀਂ ਹੋ ਸਕਦੇ اگر ਤੁਸੀਂ ਚਾਹੁੰਦੇ ਹੋ ਕਿ ਰੱਬ ਦੇ قریب ਹੋਣਾ ਤੇ ਫਿਰ ਖاموش رہ کے ਰੱਬ ਦਾ ذکر ਕਰੋ باقی ਵੀਰੋ ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਆਪਣੀ رائے ਦਾ اظہار لازمی ਕਰਿਓ ਆਪਣਾ ਕੀ ਕੁੱਟੇ ਇਸਰਾ خیال ਰੱਬ ਰੱਖਾ